हालेलुया।
हालेलुया।
प्रभु यीशु के नाम की हालेलुया।
जय। हालेलुया।
ਮੈਂ ਜੀ ਬਿਸ਼ਪ ਸੰਤ ਬਲਵਿੰਦਰ ਜੌਨ, ਅ, ਸੰਤ ਬਲਵਿੰਦਰ ਜੌਨ ਮਿਨਿਸਟਰੀ ਦਾ ਮੁੱਖ ਸੇਵਾਦਾਰ, Christian and All People Welfare Association All India register ਦਾ ਮੁੱਖ ਸੇਵਾਦਾਰ। ਔਰ ਅੱਜ ਦਾ ਸਾਡਾ ਵਿਸ਼ਾ ਜਿਹੜਾ ਇਹ ਹੈ ਕਿ ਦੇਖੋ, ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਇੱਕ ਪ੍ਰੇਮ ਆ। ਪਵਿੱਤਰ ਬਾਈਬਲ ਜਿਹੜੀ ਆ ਸਾਨੂੰ ਪ੍ਰੇਮ ਦਾ ਸੰਦੇਸ਼ ਦੱਸਦੀ ਹੈ, ਪ੍ਰੇਮ ਦਾ ਸੰਦੇਸ਼ ਦੇਣ ਵਾਸਤੇ ਕਹਿੰਦੀ ਹੈ ਕਿ ਪਰਮੇਸ਼ਰ ਦਾ ਇੱਕ ਪਰਮੇਸ਼ਰ ਇੱਕ ਪ੍ਰੇਮ ਹੈ। God is word, God is love. ਪਰਮੇਸ਼ਰ ਇੱਕ ਮ- ਪ੍ਰੇਮ ਹੈ, ਮੁਹੱਬਤ ਹੈ। ਤੋ ਜਿਹੜਾ ਮਤਭੇਦ ਪ੍ਰੋਫਟ ਬਜਿੰਦਰ ਜੀ ਔਰ ਨਰੂਲਾ ਜੀ ਦੇ ਪਿਛਲੇ ਦਿਨਾਂ 'ਚ ਕ੍ਰਿਸਮਸ ਡੇ ਦੇ ਸਮੇਂ ਜੋ ਐਕਟਰ ਫਿਲਮ ਸਟਾਰ ਆਏ ਸੀ, ਉਸ ਵੇਲੇ ਸ਼ੁਰੂਆਤ ਹੋਇਆ, ਜਿਹਦੇ ਅੰਦਰ ਕੀ ਆ ਬਹੁਤ ਸਾਰੇ ਕੁਝ ਲੋਕਾਂ ਨੇ ਉਹਦੇ ਉੱਤੇ ਜਿਹੜੀ ਸਿਆਸਤ ਖੇਡਣ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਲੋਕਾਂ ਨੇ ਜਿਹੜੇ ਆ ਬਹੁਤ ਸਾਰੇ ਅਯੋਗ ਸ਼ਬਦ ਬੋਲੇ ਗਏ ਆ ਮਿਨਿਸਟਰੀਆਂ ਦੇ, ਜਿਹਦੇ ਨਾਲ ਸਮੁੱਚੇ ਮਸੀਹ ਭਾਈਚਾਰੇ ਨੂੰ ਪੂਰੇ ਵਰਲਡ 'ਚ ਜੋ ਵੱਸਦਾ ਆ ਉਹਦੇ ਅੰਦਰ ਕੀ ਆ ਬਹੁਤ ਠੇਸ ਪਹੁੰਚੀ, ਬਹੁਤ ਦੁੱਖ ਪਹੁੰਚਿਆ। ਔਰ ਇੱਕ ਥੋੜ੍ਹੇ ਹੀ ਦਿਨਾਂ ਦੇ ਪਹਿਲਾਂ ਦੀ ਗੱਲ ਹੈ ਕਿ ਇੱਕ ਪਾਸਟਰ ਜੀ ਹੈ ਜਿਨ੍ਹਾਂ ਨੇ ਆਪਣਾ ਨਾਮ ਜਿਹੜਾ ਇਕਬਾਲ ਗਿੱਲ ਕਰਕੇ, ਜੌਨ ਗਿੱਲ ਕਰਕੇ ਦੱਸਦੇ ਆ, ਉਹਨਾਂ ਦੀ ਇੱਕ ਫੇਸਬੁੱਕ ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਭੱਦੀ ਤੇ ਮਾੜੀ ਸ਼ਬਦ ਜਿਹੜੇ ਉਹਨਾਂ ਨੇ ਆਪਣੇ ਮੂੰਹ ਚੋਂ ਬੋਲੇ, ਜੋ ਉਹਨਾਂ ਨੂੰ ਨਹੀਂ ਸੀ ਬੋਲਣੇ ਚਾਹੀਦੇ। ਤੋ ਅੱਜ ਸਾਡੇ ਅ, ਜਿਹੜੇ ਪਾਸਟਰ ਸਾਹਿਬ, ਜਿੱਦਾਂ ਪਾਸਟਰ ਆਰ ਕੇ ਅੰਦਰੀਆਸ ਜੀ, ਸਾਡੇ Christian All India Welfare Association ਦੇ ਜਨਰਲ ਸੈਕਟਰੀ ਆ, ਪਾਸਟਰ ਦੀਪਕ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਔਰ ਸਾਡਾ ਯੂਥ, ਸਾਡੇ ਪਾਸਟਰ ਸਾਹਿਬਾਨ, ਅੱਜ ਇਸ ਜਗ੍ਹਾ ਤੇ ਅਸੀਂ ਇਕੱਠੇ ਹੋਏ ਹਾਂ ਪਰਮੇਸ਼ਰ ਦੇ ਅਭਿਸ਼ੇਕ ਭਵਨ ਦੇ ਅੰਦਰ। ਤੋ ਅਸੀਂ ਜੋ ਪਾਸਟਰ ਇਕਬਾਲ ਗਿੱਲ ਜੀ ਨੇ ਪ੍ਰੋਫਟ ਬਜਿੰਦਰ ਬਜਿੰਦਰ ਜੀ ਦੇ ਖਿਲਾਫ ਜਿਹੜਾ ਬਹੁਤ ਭੱਦੇ ਤੇ ਮਾੜੇ ਸ਼ਬਦ ਬੋਲੇ, ਅਸੀਂ ਉਸ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਤੇ ਨਿਖੇਧੀ ਕਰਦੇ ਆ ਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਬੋਲਣੀ ਚਾਹੀਦੀ, ਕਿਉਂਕਿ ਅਸੀਂ ਪਵਿੱਤਰ ਬਾਈਬਲ ਦੇ ਪ੍ਰਚਾਰਕ ਆ ਔਰ ਪਰਮੇਸ਼ਰ ਦੀ ਬਾਣੀ ਦੱਸਦੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਸਾਰੇ ਜਗਤ ਦਾ ਇੱਕ ਪ੍ਰਭੂ ਆ, ਇੱਕ ਮੁਕਤੀਦਾਤਾ। ਉਹਨੇ ਸਾਨੂੰ ਇੱਕ ਪ੍ਰੇਮ ਦਾ ਸੁਨੇਹਾ ਦਿੱਤਾ ਹੈ। ਤੋ ਅੱਜ ਤੁਹਾਡੇ ਚੈਨਲ ਦੇ ਦੁਆਰਾ ਮੈਂ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਨੂੰ, ਇੰਡੀਆ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ, ਆਲ ਵਰਲਡ ਦੇ ਵਿੱਚ ਵਸਦੇ ਸਮੁੱਚੇ ਮਸੀਹ ਭਾਈਚਾਰੇ ਨੂੰ ਇੱਕ ਨਿਵੇਦਨ ਔਰ ਬੇਨਤੀ ਕਰਦਾ ਹਾਂ ਕਿ ਸਾਨੂੰ ਮਸੀਹਤ ਨੇ ਜਿਹੜਾ ਆ ਪਿਆਰ ਸਿਖਾਇਆ ਹੈ। ਅਸੀਂ ਪ੍ਰੇਮ ਨੂੰ ਵੰਡਣਾ ਹੈ, ਅਸੀਂ ਸ਼ਾਂਤੀ ਨੂੰ ਵੰਡਣਾ ਹੈ, ਅਸੀਂ ਮੁਕਤੀ ਦਾ ਪ੍ਰਚਾਰ ਕਰਨਾ ਹੈ ਔਰ ਅਸੀਂ ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਜਾਣਾ ਹੈ। ਤੋ ਪਿਛਲੇ ਦਿਨਾਂ ਦੇ ਅੰਦਰ ਜੋ ਇਕਬਾਲ ਗਿੱਲ ਨੇ, ਪਾਸਟਰ ਸਾਹਿਬ ਨੇ ਉੱਥੇ ਇੱਕ ਸ਼ਬਦ ਬੋਲਿਆ ਹੈ, ਬਹੁਤ ਗੰਦਾ ਸ਼ਬਦ ਬੋਲਿਆ ਹੈ ਕਿ ਪ੍ਰੋਫਟ, ਮੈਂ ਉਸ ਕ੍ਰਿਸਮਸ ਦੇ ਸੰਮੇਲਨ ਦੇ ਵਿੱਚ ਹੁੰਦਾ ਤੇ ਮੈਂ ਪ੍ਰੋਫਟ ਬਜਿੰਦਰ ਸਿੰਘ ਦੇ ਸਿਰ 'ਚ ਛਿੱਤਰ ਮਾਰਨੇ ਸੀ।
ਤੋ ਪਾਸਟਰ ਸਾਹਿਬ ਨੂੰ ਤੁਹਾਡੇ ਚੈਨਲ ਦੇ ਦੁਆਰਾ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਕਿ ਤੁਸੀਂ ਇੱਕ ਰੱਬ ਦੇ ਦਾਸ ਜੋ, ਤੁਸੀਂ ਕਹਿੰਦੇ ਜੋ ਕਿ ਮੈਂ ਬਾਈਬਲ ਦਾ ਪ੍ਰਚਾਰਕ ਹਾਂ, ਤੁਹਾਨੂੰ ਇਹੋ ਜਿਹੇ ਸ਼ਬਦ ਬੋਲਣੇ ਯੋਗ ਨਹੀਂ ਆ ਔਰ ਨਾ ਹੀ ਤੁਹਾਨੂੰ ਇਹੋ ਜਿਹੇ ਸ਼ਬਦ ਬੋਲਣੇ ਚਾਹੀਦੇ ਸੀ। ਪ੍ਰੋਫਟ ਬਜਿੰਦਰ ਸਿੰਘ ਨੇ ਬਹੁਤ ਜ਼ਿਆਦਾ ਪਰਮੇਸ਼ਰ ਦੀ ਸੇਵਕਾਈ ਨੂੰ ਅੱਗੇ ਲੈ ਕੇ ਗਏ ਨੇ। ਉਹਨਾਂ ਦਾ ਪਿਛੋਕੜ ਦੇਖਦੇ ਆ, ਉਹਨਾਂ ਨੇ ਪਰਮੇਸ਼ਰ ਦੇ ਕੰਮ ਨੂੰ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਗਏ। ਇੱਕ ਵੱਡਾ ਨਾਮ ਹੈ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਪ੍ਰੋਫਟ ਬਜਿੰਦਰ ਸਿੰਘ। ਉਹਨਾਂ ਨੇ ਪਰਮੇਸ਼ਰ ਦੇ ਕੰਮ ਨੂੰ ਬਹੁਤ ਦੁੱਖ ਵਿੱਚ ਰਹਿ ਕੇ ਵੀ, ਸੁੱਖ ਵਿੱਚ ਰਹਿ ਕੇ ਵੀ ਕੀਤਾ ਹੈ ਔਰ ਹਜ਼ਾਰਾਂ ਲੱਖਾਂ ਲੋਕ ਉਹਨਾਂ ਦੇ ਦੁਆਰਾ ਪਰਮੇਸ਼ਰ ਦੇ ਕੋਲ ਆਏ, ਰੂਹਾਂ ਬਚੀਆਂ, ਲੋਕ ਚੰਗੇ ਹੋਏ, ਪ੍ਰਭੂ ਯੀਸ਼ੂ ਮਸੀਹ ਦੇ ਰਾਜ ਵਾਸਤੇ ਆਏ। ਚਲੋ ਠੀਕ ਹੈ, ਉਹਨਾਂ ਦੇ ਮਹਿਮਾਨ ਜਿਹੜੇ ਆਏ ਸੀ ਉਸ ਜਗ੍ਹਾ 'ਤੇ, ਉਹ ਨੌਨ ਕ੍ਰਿਸਚਨ ਸੀ, ਪਹਿਲੀ ਵਾਰ ਉਸ ਸੰਮੇਲਨ ਦੇ ਵਿੱਚ ਆਏ। ਉਹਨਾਂ ਨੇ ਜੋ ਉੱਥੇ ਸ਼ਬਦ ਬੋਲੇ ਗਏ, ਚਾਹੇ ਕੋਈ ਪ੍ਰਬੰਧ ਕਮੇਟੀ ਦੇ ਅੰਦਰ, ਚਾਹੇ ਉਹਨਾਂ ਕੋਲ ਚੰਗੇ ਢੰਗ ਨਾਲ ਉਹ ਸ਼ਬਦ ਨਹੀਂ ਬੋਲ ਸਕੇ, ਉਹ ਜਿਹੜੇ ਮਹਿਮਾਨ ਆਏ ਸੀ, ਫਿਲਮੀ ਸਟਾਰ ਜਿਹੜੇ ਆਏ ਸੀ। ਪਰ ਦੇਖੋ, ਪਹਿਲੀ ਵਾਰ ਉਹ ਆਏ ਸੰਗਤੀ ਵਿੱਚ। ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਕਿ ਜਦੋਂ ਸੰਗਤ ਕਰਨਗੇ, ਸੰਤਾਂ ਦੇ ਨਾਲ ਸੰਗਤ ਕਰਨਗੇ, ਪਰਮੇਸ਼ਰ ਦੀ ਸੰਗਤ 'ਚ ਆਉਣਗੇ, ਪਰਮੇਸ਼ਰ ਦੇ ਵਚਨ ਨੂੰ ਸੁਣਨਗੇ, ਪ੍ਰੇਮ ਦੇਖਣਗੇ, ਤੇ ਉਹ ਵੀ ਤਬਦੀਲ ਹੋ ਜਾਣਗੇ, ਬਦਲ ਜਾਣਗੇ। ਤੋ ਨਰੂਲਾ ਜੀ ਨੇ ਜੋ ਸ਼ਬਦ ਬੋਲਿਆ, ਪ੍ਰੋਫਟ ਬਜਿੰਦਰ ਜੀ ਦੇ ਆਪੋਜੀਟ ਬੋਲਿਆ, ਉਹ ਸਾਰਾ ਮਤਭੇਦ ਜਿਹੜਾ ਬਹੁਤ ਲੰਮਾ ਚਲੇ ਗਿਆ। ਅਸੀਂ ਵੇਖਦੇ ਹਾਂ ਪੰਜਾਬ ਦੇ ਅੰਦਰ, ਪੂਰੇ ਵਰਲਡ ਦੇ ਅੰਦਰ ਮਸੀਹ ਭਾਈਚਾਰੇ ਦੀ ਇੱਕ ਜਿਹੜੀ ਸ਼ਾਂਤੀਮਈ ਢੰਗ ਦੀ ਜਿਹੜੀ ਛਵੀ ਆ, ਪ੍ਰੇਮ ਦੀ ਜਿਹੜੀ ਛਵੀ ਆ, ਮੇਲ ਮਿਲਾਪ, ਪਿਆਰ ਮੁਹੱਬਤ ਦੀ ਜਿਹੜੀ ਛਵੀ ਆ, ਉਹ ਖਰਾਬ ਹੋ ਰਹੀ ਹੈ। ਔਰ ਜਿੰਨੇ ਵੀ ਲੋਕ ਵਿਰੋਧ ਕਰਦੇ ਨੇ, ਚਾਹੇ ਉਹ ਸ਼ਾਸਨ 'ਚ ਜਾਣਾ ਚਾਹੁੰਦੇ, ਚਾਹੇ ਉਹ ਪ੍ਰਸ਼ਾਸਨ 'ਚ ਜਾਣਾ ਚਾਹੁੰਦੇ ਆ, ਚਾਹੇ ਉਹ ਮੰਨ ਲਓ ਚੈਨਲਾਂ 'ਤੇ ਬੈਠ ਕੇ ਵਿਰੋਧ ਕਰਦੇ ਆ, ਮੈਂ ਸਮਝਦਾ ਕਿ ਸਾਨੂੰ, ਅਸੀਂ ਜਿਹੜੇ ਪਰਮੇਸ਼ਰ ਦੇ ਲੋਕ ਹਾਂ, ਸਾਨੂੰ ਪਰਮੇਸ਼ਰ ਨੇ ਪ੍ਰੇਮ ਸਿਖਾਇਆ। ਪਵਿੱਤਰ ਬਾਈਬਲ ਦੇ ਵਿੱਚ ਤੇ ਇਹ ਲਿਖਿਆ ਹੋਇਆ ਕਿ ਜੇ ਕੋਈ ਭਰਾ ਤੇਰਾ ਗਲਤੀ ਕਰਦਾ ਫੜਿਆ ਵੀ ਜਾਵੇ, ਗਲਤੀ ਕਰਦਾ ਆ, ਤੇ ਪਹਿਲਾਂ ਜਾ ਕੇ ਤੂੰ ਕੀ ਕਰ, ਉਹਨੂੰ ਇਕਾਂਤ ਵਿੱਚ ਸਮਝਾ, ਫਿਰ ਉਸ ਤੋਂ ਬਾਅਦ ਆਪਣੇ ਚਰਚ ਦੇ ਸੰਗਤ ਦੇ ਕੁਛ ਐਲਡਰ ਲੈ ਕੇ ਉਹਨੂੰ ਸਮਝਾ। ਜੇ ਫੇਰ ਵੀ ਨਹੀਂ ਸਮਝਦਾ ਤਾਂ ਉਹਦੇ ਲਈ ਦੁਆ ਕਰ, ਜੇ ਨਹੀਂ ਸਮਝਦਾ ਤਾਂ ਉਹ ਅੰਨਿਆ ਜਾਤੀ ਵਰਗਾ ਸਮਝਿਆ ਜਾਏ। ਤੋ ਆਪਾਂ ਨਾ ਤਾਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੀ ਹੈ, ਐਟ ਏ ਟਾਈਮ ਇੱਕ ਵਿਰੋਧ ਸ਼ੁਰੂਆਤ ਕਰ ਦਿੱਤਾ। ਤੋ ਵਿਰੋਧ ਦਾ ਖਿਲਾਰਾ ਦੇਖੋ ਕਿੱਦਾਂ ਕਿੱਦਾਂ ਜਾ ਰਿਹਾ ਹੈ। ਜਿਹੜੇ ਨੌਨ ਕ੍ਰਿਸਚਨ, ਜਿਹੜੇ ਬਹੁਤ ਸਾਰੇ ਨਵੇਂ ਵਿਸ਼ਵਾਸੀ ਆ ਪ੍ਰਭੂ ਦੇ ਵਿੱਚ ਆ ਰਹੇ ਨੇ, ਚਾਹੇ ਪਹੁੰਚ ਰਹੇ ਆ, ਉਹਨਾਂ ਦੇ ਉੱਤੇ ਇਹਦਾ ਬੜਾ ਮਾੜਾ ਅਸਰ ਪੈ ਰਿਹਾ ਹੈ। ਉਹਨਾਂ ਦੇ ਵਾਸਤੇ ਇੱਕ ਬੜਾ ਨਿਖੇਧੀ ਵਾਲਾ ਕੰਮ ਹੈ। ਉਹਨਾਂ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਤੁਹਾਨੂੰ, ਔਰ ਜਿਹੜਾ ਸ਼ਬਦ ਤੁਸੀਂ ਬੋਲੇ ਆ, ਇਹਨਾਂ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਮਾਫੀ ਮੰਗੋ ਔਰ ਸ਼ਾਂਤੀ ਦਾ ਸਾਨੂੰ ਸੰਦੇਸ਼ ਦਿੱਤਾ ਹੈ। ਗੋਡ ਬਲੈਸ you, ਪ੍ਰਭੂ ਸਾਰਿਆਂ ਨੂੰ ਬਰਕਤ ਦੇ। ਮੈਂ ਬਿਸ਼ਪ ਸੰਤ ਬਲਵਿੰਦਰ ਜੋਨ, ਬਲੈਸ you ਸਾਰਿਆਂ ਨੂੰ, ਜੈ ਮਸੀਹ ਕੀ।
ਜੈ ਮਸੀਹ ਕੀ ਸਰ। ਹਾਲੇਲੂਇਆ।
ਹਾਲੇਲੂਇਆ।
ਸੋ ਸਾਰੀ ਸਮੂਹ ਸੰਗਤ ਨੂੰ ਜੋ ਇਸ ਚੈਨਲ ਦੇ ਦੁਆਰਾ ਸਾਨੂੰ ਦੇਖ ਰਹੇ ਹੈ, ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਪਰਮੇਸ਼ਰ ਦਾ ਦਾਸ pastor R K Indrias, Christian and All People Association Welfare Board the general secretary. ਮੈਂ ਇਸ ਮੁੱਦੇ ਨੂੰ ਲੈ ਕੇ ਅੱਗੇ ਜਾਣਾ ਜੋ ਮੁੱਦਾ ਪਿਛਲੇ ਦਿਨਾਂ ਦੇ ਵਿੱਚ ਚੱਲਦਾ ਆ ਰਿਹਾ, ਪ੍ਰੋਫਟ ਬਜਿੰਦਰ ਸਿੰਘ ਜੀ ਔਰ ਅੰਕੁਰ ਨਰੂਲਾ ਜੀ ਨੂੰ ਲੈ ਕੇ। ਮੈਂ ਸਮਝਦਾ ਕਿ ਜੋ ਕੁਛ ਵੀ ਅੱਜ ਪਰਮੇਸ਼ਰ ਦੇ ਦਾਸ ਇੱਕ ਦੂਸਰੇ ਦੇ ਵਿਰੋਧ ਵਿੱਚ ਬੋਲਦੇ ਪਏ ਨੇ, ਮੈਂ ਸਮਝਦਾ ਕਿ ਨਹੀਂ ਸੀ ਬੋਲਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਖੁਦ ਹੀ ਇੱਕ ਦੂਸਰੇ ਦਾ ਵਿਰੋਧ ਕਰਾਂਗੇ ਤੇ ਜਿਹੜੇ ਆਲਰੇਡੀ ਪਹਿਲਾਂ ਹੀ ਮਸੀਹ ਵਿਰੋਧੀ ਆ, ਉਹਨਾਂ ਨੂੰ ਹੋਰ ਵੀ ਮੌਕਾ ਮਿਲੇਗਾ ਸਾਡੀ ਇਸ ਅੱਗ ਨੂੰ ਬਲਦੀ ਹੋਈ ਨੂੰ ਹੋਰ ਵੀ ਕੱਖ ਪਾਉਣ ਦਾ। ਸੋ ਮੈਂ ਚਾਹੁੰਦਾ ਕਿ ਅਸੀਂ ਮੇਲ ਮਿਲਾਪ ਵਾਲੇ ਲੋਕ ਹਾਂ, ਬਾਈਬਲ ਦੇ ਜਾਣੂ ਹਾਂ, ਔਰ ਪ੍ਰਭੂ ਯਿਸੂ ਮਸੀਹ ਨੇ ਤੇ ਸਾਨੂੰ ਇਹ ਉਪਦੇਸ਼ ਦਿੱਤਾ ਸੀ ਵੀ ਜਿੱਦਾਂ ਮੈਂ ਤੁਹਾਨੂੰ ਪਿਆਰ ਕੀਤਾ, ਉੱਦਾਂ ਦਾ ਤੁਸੀਂ ਵੀ ਕਰੋ। ਤੇ ਯਿਸੂ ਮਸੀਹ ਨੇ ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਹ ਗੱਲ ਇਹ ਗੱਲ ਕਹੀ, ਹੇ ਪਿਤਾ, ਇਹਨਾਂ ਨੂੰ ਮਾਫ ਕਰ। ਫਿਰ ਅਸੀਂ ਕਿਹੜੇ ਉਪਦੇਸ਼ ਨੂੰ ਲੈ ਕੇ ਚੱਲਦੇ ਹਾਂ, ਅਸੀਂ ਕਿਉਂ ਨਹੀਂ ਮਾਫ ਕਰਦੇ? ਇਸ ਗੱਲ ਨੂੰ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਕਿ ਅਗਰ ਉਸ ਮੰਚ ਦੇ ਉੱਪਰ, ਬਜਿੰਦਰ ਸਿੰਘ ਜੀ ਦੇ ਮੰਚ ਦੇ ਉੱਪਰ ਜੋ ਵੀ ਕੁਛ ਵੀ ਮਿਸਟੇਕ ਹੋਈ ਹੈ, ਹੁਣ ਜਿਹੜੇ ਉੱਥੇ ਚੀਫ ਗੈਸਟ ਆਏ ਸੀਗੇ, ਜਿਨ੍ਹਾਂ ਨੂੰ ਬੁਲਾਇਆ ਗਿਆ, ਹਾਲਾਂਕਿ ਉਹ ਫਿਲਮ ਸਟਾਰ ਆ, ਕੋਈ ਆਮ ਬੰਦੇ ਨਹੀਂ ਹੈ, ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਪਹਿਚਾਣ ਆ। ਹੁਣ ਬਜਿੰਦਰ ਸਿੰਘ ਜੀ ਨੇ ਉਹਨਾਂ ਦਾ ਮਾਣ ਰੱਖਣ ਵਾਸਤੇ ਜਦੋਂ ਮਾਈਕ ਉਹਨਾਂ ਨੂੰ ਦੇ ਦਿੱਤਾ, ਹੁਣ ਪਤਾ ਤੇ ਉਹਨਾਂ ਨੂੰ ਵੀ ਨਹੀਂ ਸੀ ਵੀ ਕੀ ਬੋਲਣਗੇ, ਪਰ ਮੈਂ ਸਮਝਦਾ ਵੀ ਅਗਰ ਉਹਨਾਂ ਕੋਲ ਕੁਛ ਮਿਸਟੇਕ ਹੋ ਵੀ ਗਈ ਹੈ, ਕਿਉਂਕਿ ਉਹ ਮਸੀਹਤ ਨੂੰ ਜਾਣਦੇ ਨਹੀਂ ਹੈ, ਉਹ ਬਾਈਬਲ ਦੀ ਨੌਲੇਜ ਉਹਨਾਂ ਨੂੰ ਨਹੀਂ ਹੈ, ਖੁਦਾ ਦੇ ਚੁਣੇ ਹੋਏ ਦਾਸ ਆ। ਮੈਂ ਸਮਝਦਾ ਅਗਰ ਉਹਨਾਂ ਕੋਲ ਕੁਛ ਮਿਸਟੇਕ ਹੋ ਵੀ ਗਈ ਹੈ ਤੇ ਮੈਂ ਚਾਹੁੰਦਾ ਕਿ ਸਾਨੂੰ ਸ਼ਮਾ ਕਰਨ ਦੀ ਜ਼ਰੂਰਤ ਹੈ। ਅਸੀਂ ਪਰਸਨਲੀ ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਬੈਠੀਏ, ਉਹਨਾਂ ਨਾਲ ਗੱਲਬਾਤ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਵੀ ਕੋਈ ਸੈਮੀਨਾਰ ਹੁੰਦਾ, ਕੋਈ ਫੰਕਸ਼ਨ ਹੁੰਦਾ ਜਾਂ ਕਿਤੇ ਵੀ ਇੱਦਾਂ ਦਾ ਕੋਈ ਸਾਡੀ ਰੈਲੀ ਹੁੰਦੀ ਹੈ, ਉੱਥੇ ਕਦੀ ਵੀ ਕੋਈ ਇੱਦਾਂ ਦੇ ਲੋਕਾਂ ਨੂੰ ਅਸੀਂ ਮਾਈਕ ਨਾ ਫੜਾਈਏ। ਅਗਰ ਮਾਈਕ ਫੜਾਉਣਾ ਤਾਂ ਮਾਈਕ ਤੋਂ ਪਹਿਲਾਂ ਉਸ ਬੰਦੇ ਨੂੰ ਦੱਸਿਆ ਹੋਵੇ ਕਿ ਤੂੰ ਇੱਦਾਂ ਦੇ ਕੁਛ ਵੀ ਸ਼ਬਦ ਯੂਜ਼ ਨਾ ਕਰੀਂ ਕਿ ਜਿਹਦੇ ਨਾਲ ਮਸੀਹ ਭਾਵਨਾਵਾਂ ਨੂੰ, ਸਗੋਂ ਦੂਸਰੇ ਧਰਮ ਦੇ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਠੇਸ ਪਹੁੰਚੇ। ਔਰ ਜੋ ਵੀ ਪਰਮੇਸ਼ਰ ਦੇ ਕੁਛ ਹੋਰ ਵੀ ਦਾਸ ਨੇ ਜਿਨ੍ਹਾਂ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਇਸ ਟਿੱਪਣੀ ਨੂੰ ਹੋਰ ਵੀ ਵਧਾ ਚੜ੍ਹਾ ਕੇ ਥੋੜ੍ਹਾ ਹੋਰ ਵੀ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਸਮਝਦਾ ਅਸੀਂ ਸ਼ਾਂਤੀਮਈ ਢੰਗ ਨਾਲ ਰਹਿਣਾ ਚਾਹੁੰਦੇ ਹਾਂ ਔਰ ਬਾਈਬਲ ਸਾਨੂੰ ਸ਼ਾਂਤੀ ਹੀ ਸਿਖਾਉਂਦੀ ਹੈ, ਕਿਉਂਕਿ ਸ਼ਾਂਤੀ ਦਾ ਰਾਜਕੁਮਾਰ ਪ੍ਰਭੂ ਯਿਸੂ ਮਸੀਹ ਹੈ। ਔਰ ਪ੍ਰਭੂ ਯਿਸੂ ਮਸੀਹ ਨੇ ਜਦੋਂ ਸਾਨੂੰ ਚੇਲੇ ਬਣਾ ਕੇ ਭੇਜਿਆ ਤੇ ਕੀ ਕਹਿ ਕੇ ਭੇਜਿਆ ਸੀ ਉਹਨਾਂ ਨੇ? ਕਿ ਜਾਓ ਤੇ ਲੋਕਾਂ ਦੇ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਸੁਣਾਓ। ਅੱਜ ਇਹ ਅਸੀਂ ਕਿੱਦਾਂ ਦੀ ਖੁਸ਼ਖਬਰੀ ਲੋਕਾਂ ਨੂੰ ਦੇਵਾਂਗੇ ਵੀ ਇੱਕ ਬੰਦਾ ਮਿਸਟੇਕ ਕਰ ਰਿਹਾ, ਉਹਦੇ ਕੋਲ ਗਲਤੀ ਨਾਲ ਹੋ ਗਈ ਹੈ, ਪਰ ਦੂਜਾ ਉਹਨੂੰ ਜਾਣ ਬੁੱਝ ਕੇ ਉਹਨੂੰ ਵਧਾ ਚੜ੍ਹਾ ਕੇ ਕਿਉਂ ਕਰ ਰਿਹਾ? ਸੋ ਸਾਨੂੰ ਚਾਹੀਦਾ ਕਿ ਅਸੀਂ ਮੇਲ ਮਿਲਾਪ ਦੇ ਜੀਵਨ ਨੂੰ ਬਤੀਤ ਕਰੀਏ, ਪਰਮੇਸ਼ਰ ਦੀ ਮਹਿਮਾ ਦੇ ਵਿੱਚ ਰਹੀਏ, ਪਰਮੇਸ਼ਰ ਦੇ ਡਰ ਦੇ ਵਿੱਚ ਰਹੀਏ। ਅਗਰ ਕਿਸੇ ਕੋਲੋਂ ਕੁਛ ਗਲਤੀ ਹੋ ਵੀ ਗਈ ਹੈ ਤੇ ਅਸੀਂ ਉਸ ਨੂੰ ਮਾੜਾ ਕਹਿਣ ਦੀ ਬਜਾਏ ਉਹਦੇ ਲਈ ਪ੍ਰੇਅਰ ਕਰਨ ਦੀ ਜ਼ਰੂਰਤ ਹੈ, ਪਰਮੇਸ਼ਰ ਇਹਨਾਂ ਦੀ ਬੁੱਧ ਨੂੰ, ਇਹਨਾਂ ਦੀ ਅਕਲ ਨੂੰ ਖੋਲ੍ਹ। ਅਗਰ ਪਰਮੇਸ਼ਰ ਤੇਰੇ ਦਾਸ ਦੇ ਵਚਨਾਂ ਨੂੰ ਸੁਣਨਗੇ, ਉਹੀ ਲੋਕ ਬਹੁਤ ਸਾਰੇ ਲੋਕਾਂ ਲਈ ਬਲੈਸਿੰਗ ਦਾ ਕਾਰਨ ਬਣਨਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਖੁਦਾ ਦਾ ਧੰਨਵਾਦ ਕਰਦਾ ਔਰ ਮੈਂ ਫੇਰ ਕਰੀ ਬੇਨਤੀ ਕਰਦਾ ਲਾਸਟ ਦੇ ਵਿੱਚ ਕਿ ਅਸੀਂ ਮੇਲ ਮਿਲਾਪ ਨੂੰ ਭਾਲੀਏ ਤੇ ਪਰਮੇਸ਼ਰ ਦੀ ਮਹਿਮਾ 'ਚ ਰਹੀਏ। ਜੈ ਮਸੀਹ ਕੀ ਸਾਰਿਆਂ ਨੂੰ।